ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ pedagogy of English ਦੇ ਪੇਪਰ ਦੀ ਰੂਪਰੇਖਾ ਕਿਵੇਂ ਦੀ ਹੁੰਦੀ ਹੈ ਤੇ ਲਾਈਵ ਕਲਾਸਾਂ ਦੇ ਬਾਰੇ ਜਾਣਕਾਰੀ। ਓਕੇ, ਸੋ ਤੁਹਾਨੂੰ ਦੱਸ ਦਈਏ, ਸਾਡੇ ਚੈਨਲ ਦੇ ਉੱਪਰ E T T second year ਦੇ ਛੇ ਸਬਜੈਕਟਾਂ ਦੀਆਂ videos, notes, important question available ਹੈ। ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਮੇਰਾ ਨੰਬਰ ਹੈ ਪਚਾਨਵੇਂ ਜ਼ੀਰੋ ਚੌਦਾਂ ਬਿਆਲੀ ਪੰਜ ਸੌ ਤਿੰਨ। ਇਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ, ਤੁਹਾਨੂੰ ਕਿ ਸਿਰਫ ਛੇ ਸੌ ਰੁਪਏ ਦੇ ਵਿੱਚ E T T second year ਦੇ ਛੇ ਸਬਜੈਕਟ, ਉਸ ਤੋਂ ਬਿਨਾਂ ਪੀ ਐਸ ਟੈਟ ਦੇ ਲਈ ਤੁਹਾਨੂੰ ਕੀ ਹੈ, ਤਿੰਨ ਕਿਤਾਬਾਂ ਦੀਆਂ ਕਿਤਾਬਾਂ ਦਿੱਤੀਆਂ ਜਾਣਗੀਆਂ, ਜਿੰਨੀ ਪੀ ਡੀ ਐਫ ਹੋਊਗੀ ਐਪ ਦੇ ਵਿੱਚ ਅਵੇਲੇਬਲ। ਈ ਵੀ ਐਸ, ਸਾਈਕੋ ਤੇ ਇੰਗਲਿਸ਼, ਇਹਨਾਂ ਦੇ ਇੰਪੋਰਟੈਂਟ ਕੁਐਸਚਨ, ਨਾਲੇ ਕੀ ਹੈ E T T cadre ਦੇ ਲਈ ਵੀ ਇੰਪੋਰਟੈਂਟ ਕੁਐਸਚਨ ਜਾਂ ਐਮ ਸੀ ਕਿਊ ਤੁਹਾਨੂੰ ਪ੍ਰੋਵਾਈਡ ਕਰਵਾਏ ਜਾਣਗੇ ਸਿਰਫ ਛੇ ਸੌ ਰੁਪਏ ਦੇ ਵਿੱਚ। ਓਕੇ, ਸੋ ਬਾਕੀ ਤੁਹਾਨੂੰ ਦੱਸ ਦਈਏ, pedagogy of English ਅਸੀਂ ਕਲਾਸਾਂ ਸ਼ੁਰੂ ਕਰਨ ਜਾ ਰਹੇ ਹਾਂ। ਜੇਕਰ ਸਾਡੇ ਕੋਲ ਵੀਹ ਸਟੂਡੈਂਟ ਨੇ ਐਡਮਿਸ਼ਨ ਲਿਆ ਹੁਣ, ਮਤਲਬ ਪੇਪਰਾਂ ਦੇ ਲਈ, ਤਾਂ ਫਿਰ ਅਸੀਂ ਪੰਜ ਜੁਲਾਈ ਤੋਂ ਕਲਾਸਾਂ ਸ਼ੁਰੂ ਕਰਾਂਗੇ, ਜਿਹਦੇ ਵਿੱਚ ਵੀਹ ਦਿਨਾਂ ਦੇ ਵਿੱਚ ਵਿੱਚ, ਮਤਲਬ ਵੀਹ ਕਲਾਸਾਂ ਦੇ ਵਿੱਚ ਵਿੱਚ ਸਾਰੇ ਪੁਰਾਣੇ ਪੇਪਰ ਸੋਲਵ ਕਰਾਵਾਂਗੇ। ਠੀਕ ਹੈ, ਨਾਲੇ ਕੀ ਹੈ, ਤੁਹਾਨੂੰ ਇੰਪੋਰਟੈਂਟ ਕੁਐਸਚਨ ਦੱਸਾਂਗੇ ਤੇ ਬਾਕੀ ਜਿੰਨੀਆਂ ਵੀਡੀਓਜ਼ ਹੈ ਉਹ ਸਾਰੀਆਂ ਕੀ ਅਵੇਲੇਬਲ ਹੈਗੀਆਂ ਐਪ ਦੇ ਵਿੱਚ, ਉੱਥੋਂ ਤੁਸੀਂ ਦੇਖ ਸਕਦੇ ਹੋ। ਇੰਗਲਿਸ਼ ਦੀ ਗੱਲ ਕਰ ਰਿਹਾ ਮੈਂ। ਓਕੇ, ਸੋ ਇੰਗਲਿਸ਼ ਦੇ ਪੇਪਰ ਦੀ ਆਪਾਂ ਗੱਲ ਕਰੀਏ, ਸੱਤਰ ਨੰਬਰ ਦਾ ਪੇਪਰ ਹੁੰਦਾ ਹੈ, ਜਿਹਦੇ ਕੀ ਆ ਦੋ ਸੈਕਸ਼ਨ ਹੁੰਦੇ ਆ। ਏ ਸੈਕਸ਼ਨ ਬਵੰਜਾ ਨੰਬਰ ਦਾ ਹੋਊਗਾ ਤੇ ਬੀ ਸੈਕਸ਼ਨ ਅਠਾਰਾਂ ਨੰਬਰ ਦਾ ਹੋਊਗਾ। ਜਿਹੜਾ ਏ ਸੈਕਸ਼ਨ ਆ, ਉਹਦੇ ਵਿੱਚ ਸਾਰਾ ਪੈਡਾਗੋਜੀ ਵਾਲਾ ਕੰਟੈਂਟ ਹੋਏਗਾ, ਜਿਵੇਂ ਸੀ ਸੀ ਦੀ ਫੁੱਲ ਫਾਰਮ ਆ ਗਈ, ਉਸ ਤੋਂ ਬਾਅਦ ਇੰਗਲਿਸ਼ ਨੂੰ ਸੈਕਿੰਡ ਲੈਂਗੁਏਜ ਕਿਹਾ ਜਾਂਦਾ ਹੈ, ਠੀਕ ਹੈ, ਇਹਦੇ ਬਾਰੇ ਐਕਸਪਲੇਨ ਕਰੋ, ਬੱਚਿਆਂ ਨੂੰ ਸੈਕਿੰਡ ਲੈਂਗੁਏਜ ਕਿਉਂ ਇੰਪੋਰਟੈਂਸ ਇੰਪੋਰਟੈਂਟ ਹੁੰਦੀ ਹੈ, ਇਸ ਦੇ ਬਾਰੇ ਤੁਸੀਂ ਐਕਸਪਲੇਨ ਕਰਨਾ। ਤਾਂ ਇਹਦੇ ਵਿੱਚ ਜਿਹੜੇ ਬਵੰਜਾ ਨੰਬਰ ਨੇ, ਇਹਨੂੰ ਕੀ ਆ ਤਿੰਨ ਪੋਰਸ਼ਨ ਦੇ ਵਿੱਚ ਡਿਵਾਈਡ ਕੀਤਾ। ਪਹਿਲੇ ਵਿੱਚ ਕੀ ਹੈ, ਚਾਰ ਕੁਐਸਚਨ ਹੋਣਗੇ ਇੱਕ ਇੱਕ ਨੰਬਰ ਦੇ। ਤਾਂ ਤੁਹਾਨੂੰ ਪਤਾ ਹੈ, ਇੱਕ ਇੱਕ ਨੰਬਰ ਦਾ ਜੇ ਕੁਐਸਚਨ ਹੈ ਤਾਂ ਤੁਹਾਨੂੰ ਕੀ ਚਾਰ ਪੰਜ ਲਾਈਨਾਂ ਉਹਦੇ ਬਾਰੇ ਤੁਸੀਂ ਲਿਖ ਸਕਦੇ ਹੋ ਜਾਂ ਪੁਆਇੰਟ ਟੂ ਪੁਆਇੰਟ ਜਿੰਨਾ ਪੁੱਛਿਆ ਹੋਊਗਾ ਓਨਾ ਤੁਸੀਂ ਲਿਖ ਸਕਦੇ ਹੋ। ਉਸ ਤੋਂ ਬਾਅਦ ਕੀ ਹੋਣਗੇ? ਚਾਰ ਕੁਐਸਚਨ ਫਿਰ ਹੋਣਗੇ, ਹਰੇਕ ਕੁਐਸਚਨ ਕੇ ਚਾਰ ਚਾਰ ਨੰਬਰ ਦਾ, ਤੇ ਚਾਰ ਨੰਬਰਾਂ ਦੇ ਵਾਸਤੇ ਤੁਹਾਨੂੰ ਡੇਢ ਤੋਂ ਲੈ ਕੇ ਦੋ ਪੇਜ ਭਰਨੇ ਪੈਣਗੇ। ਆਪਾਂ ਨੂੰ ਜੇ ਇੰਗਲਿਸ਼ ਵਿੱਚ ਵੈਸੇ ਲਿਖਣ ਨੂੰ ਕਿਹਾ ਜਾਵੇ ਨਾ, ਆਪਣਾ ਕੀ ਹੱਥ ਕੰਬਣ ਲੱਗ ਪੈਂਦਾ, ਦੋ ਪੇਜ ਲਿਖਣੇ ਦਾ ਬਹੁਤ ਔਖਾ ਕੰਮ ਹੈ। ਤਾਂ ਇਹਦੇ ਲਈ ਤੁਹਾਨੂੰ ਕਿਆ ਤਿਆਰੀ ਕਰਨ ਦੀ ਬਹੁਤ ਜ਼ਰੂਰਤ ਹੈ। ਓਕੇ, ਚਾਰ ਕੁਐਸਚਨ ਇੱਕ ਇੱਕ ਨੰਬਰ ਦੇ, ਚਾਰ ਕੁਐਸਚਨ ਹੋਣਗੇ ਚਾਰ ਚਾਰ ਨੰਬਰ ਦੇ। ਉਸ ਤੋਂ ਬਾਅਦ ਚਾਰ ਕੁਐਸਚਨ ਫਿਰ ਆਉਣਗੇ ਜਿਨ੍ਹਾਂ ਵਿੱਚ ਕੀ ਆਪਸ਼ਨ ਵੀ ਹੋਏਗਾ, ਠੀਕ ਹੈ, ਇੰਟਰਨਲ ਚੋਇਸ ਹੋਏਗੀ, ਜਿੰਨੇ ਕੀ ਹੈ ਅੱਠ ਅੱਠ ਨੰਬਰਾਂ ਦੇ ਹੋਣਗੇ। ਤਾਂ ਅੱਠ ਨੰਬਰਾਂ ਵਾਸਤੇ ਤੁਹਾਨੂੰ ਕੀ ਹੈ ਘੱਟੋ ਘੱਟ ਚਾਰ ਜਾਂ ਪੰਜ ਪੇਜ ਭਰਨੇ ਪੈਣਗੇ ਤਾਂ ਕਿ ਤੁਹਾਡੇ ਵਧੀਆ ਮਾਰਕਸ ਤੁਹਾਨੂੰ ਮਿਲ ਸਕਣ। ਓਕੇ, ਉਸ ਤੋਂ ਬਾਅਦ ਕੀ ਆਏਗਾ? ਪਾਰਟ ਬੀ ਆਏਗਾ, ਜਿਹਦੇ ਵਿੱਚ ਇੱਕ ਕੁਐਸਚਨ ਕੀ ਆਏਗਾ, ਚਾਰ ਨੰਬਰ ਦਾ ਪੈਰਾਗ੍ਰਾਫ ਲਿਖਣਾ ਆ ਸਕਦਾ, ਜਿਵੇਂ ਪਿਛਲੇ ਸਾਲ ਆਇਆ ਸੀ, ਮਾਈ ਆਈਡੀਅਲ ਟੀਚਰ ਆਇਆ ਸੀਗਾ। ਓਕੇ, ਉਸ ਤੋਂ ਬਾਅਦ ਕੀ ਹੈ, ਚੌਦਾਂ ਨੰਬਰ ਦਾ ਗ੍ਰਾਮੀ ਗ੍ਰਾਮਰ ਵਾਲਾ ਪੋਰਸ਼ਨ ਆਏਗਾ। ਠੀਕ ਹੈ, ਗ੍ਰਾਮਰ ਵਾਲਾ ਪੋਰਸ਼ਨ ਚੌਦਾਂ ਨੰਬਰ ਦਾ ਹੋਏਗਾ। ਤਾਂ ਪਾਰਟ ਏ ਬਵੰਜਾ ਨੰਬਰ ਦਾ, ਪਾਰਟ ਬੀ ਕੀ ਹੈ ਸਿਰਫ ਅਠਾਰਾਂ ਨੰਬਰ ਦਾ ਹੋਏਗਾ। ਓਕੇ, ਇਹ ਸੀ ਆਪਣੇ ਪੇਪਰ ਦੀ ਰੂਪਰੇਖਾ, ਜਿਹਦੇ ਵਿੱਚ ਇੱਕ ਇੱਕ ਨੰਬਰ ਲਈ ਤੁਹਾਨੂੰ ਤਿੰਨ ਚਾਰ ਲਾਈਨਾਂ ਲਿਖਣੀਆਂ ਪੈਣਗੀਆਂ, ਚਾਰ ਨੰਬਰ ਦੇ ਕੁਐਸਚਨ ਲਈ ਘੱਟੋ ਘੱਟ ਡੇਢ ਦੋ ਪੇਜ ਭਰਨੇ ਪੈਣਗੇ ਤੇ ਅੱਠ ਨੰਬਰਾਂ ਵਾਲੇ ਕੁਐਸਚਨ ਲਈ ਤੁਹਾਨੂੰ ਕੀ ਹੈ, ਚਾਰ ਜਾਂ ਪੰਜ ਪੇਜ ਲਿਖਣੇ ਪੈਣਗੇ, ਠੀਕ ਹੈ। ਬਟ ਆਪਾਂ ਇੱਦਾਂ ਵੀ ਨਹੀਂ ਕੁਛ ਵੀ ਨਹੀਂ ਲਿਖ ਸਕਦੇ, ਉੱਥੇ ਕੀ ਹੈ, ਵਧੀਆ ਪੁਆਇੰਟ ਟੂ ਪੁਆਇੰਟ ਪੁਆਇੰਟ ਬਣਾ ਕੇ ਆਪਾਂ ਨੂੰ ਪੂਰਾ ਐਕਸਪਲੇਨ ਕਰਨਾ ਪਏਗਾ। ਓਕੇ, ਸੋ ਇਹ ਇੰਗਲਿਸ਼ ਦੇ ਪੇਪਰ ਦੇ ਬਾਰੇ ਕੁਝ ਜਾਣਕਾਰੀ ਸੀਗੀ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਮੇਰੇ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। ਪੰਜ ਜੁਲਾਈ ਤੋਂ ਅਸੀਂ ਲਾਈਵ ਕਲਾਸਾਂ ਸ਼ੁਰੂ ਕਰ ਰਹੇ ਹਾਂ। ਵੈਸੇ ਸਾਰਾ ਸਿਲੇਬਸ ਕਰਵਾਇਆ ਹੋਇਆ ਇੰਗਲਿਸ਼ ਦਾ, ਅਠਾਰਾਂ ਦੇ ਅਠਾਰਾਂ ਚੈਪਟਰ, ਬਟ ਦੁਬਾਰਾ ਰਿਵਾਈਜ਼ ਕਰਾਵਾਂਗੇ ਵੀਹ ਦਿਨਾਂ ਦੇ ਵਿੱਚ ਵਿੱਚ, ਮਤਲਬ ਵੀਹ ਕਲਾਸਾਂ ਦੇ ਵਿੱਚ ਵਿੱਚ। ਸੋ ਜੇਕਰ ਤੁਸੀਂ ਬੈਚ ਜੁਆਇਨ ਕਰਨਾ, ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। Thank you very much.